ਲੱਖਾ ਸਿਉਂ ਹੈ ਨਾਨਕਸਰ ਦਾ, ਕਿਤੇ ਵੇਖਿਓ ਉਹ ਆਰ ਐਸ ਐਸ ਦੇ ਕੈਂਪ ਦੇ ਵਿੱਚ ਜਾ ਕੇ ਬੈਠਿਆ।
ਨਾਨਕਸਰ ਦਾ, ਤੇ ਵੇਖਿਓ ਉਹ ਆਰ ਐਸ ਐਸ ਦੇ ਕੈਂਪ ਦੇ ਵਿੱਚ ਜਾ ਕੇ ਬੈਠਿਆ।
ਮੰਡੀ ਵਾਲਾ ਗੁਰਵਿੰਦਰ ਸਿਉਂ, ਉਹ ਗੁਰਮੁਖ ਪਿਆਰਿਓ ਜਾ ਕੇ ਆਰ ਐਸ ਐਸ ਦੇ ਕੈਂਪ ਦੇ ਵਿੱਚ ਬੈਠਾ ਹੈ।
ਮੰਡੀ ਵਾਲਾ ਗੁਰਵਿੰਦਰ ਸਿੰਘ, ਉਹ ਗੁਰਮੁਖ ਪਿਆਰੇ ਜਾ ਕੇ ਆਰ ਐਸ ਐਸ ਦੇ ਕੈਂਪ ਦੇ ਵਿੱਚ ਬੈਠਾ।
ਜਿਨ੍ਹਾਂ ਨੂੰ ਅਸੀਂ ਬਾਬੇ ਮੰਨਿਆ, ਜਿਨ੍ਹਾਂ ਨੂੰ ਅਸੀਂ ਸਾਧੂ ਮੰਨਿਆ, ਜਿਨ੍ਹਾਂ 'ਤੇ ਅਸੀਂ ਆਸ ਰੱਖੀ ਵੀ ਇਹ ਸਾਡੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਗੇ, ਉਹਨਾਂ 'ਤੇ ਅਸੀਂ ਆਸ ਰੱਖੀ ਵੀ ਇਹ ਗੁਰੂ ਨਾਨਕ ਦੇ ਘਰ ਦੀ ਗੱਲ ਨੂੰ ਅੱਗੇ ਲੈ ਕੇ ਜਾਣਗੇ, ਪ੍ਰਚਾਰ ਪ੍ਰਸਾਰ ਕਰਨਗੇ।
ਜਿਨ੍ਹਾਂ ਨੂੰ ਅਸੀਂ ਬਾਬੇ ਮੰਨਿਆ, ਜਿਨ੍ਹਾਂ ਨੂੰ ਅਸੀਂ ਸਾਧੂ ਮੰਨਿਆ, ਜਿਨ੍ਹਾਂ ਤੇ ਅਸੀਂ ਆਸ ਰੱਖੀ ਵੀ ਇਹ ਸਾਡੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਗੇ, ਉਹਨਾਂ ਤੇ ਅਸੀਂ ਆਸ ਰੱਖੀ ਵੀ ਇਹ ਗੁਰੂ ਨਾਨਕ ਦੇ ਘਰ ਦੀ ਗੱਲ ਨੂੰ ਅੱਗੇ ਲੈ ਕੇ ਜਾਣਗੇ, ਪ੍ਰਚਾਰ ਪ੍ਰਸਾਰ ਕਰਨਗੇ।
ਉਹ ਲੋਕ ਤੇ ਉਹਨਾਂ ਲੋਕਾਂ ਦੀਆਂ ਬੁੱਕਲਾਂ ਦੇ ਵਿੱਚ ਜਾ ਕੇ ਬੈਠ ਗਏ ਜਿਹੜੇ ਗੁਰੂ ਨਾਨਕ ਦੇ ਘਰ ਨੂੰ ਮੰਨਦੇ ਨਹੀਂ, ਗੁਰੂ ਨਾਨਕ ਦੇ ਘਰ ਦੇ ਨਾਲ ਈਰਖਾ, ਗੁਰੂ ਨਾਨਕ ਦੇ ਘਰ ਦੇ ਨਾਲ ਮੱਥਾ ਲਾ ਕੇ ਬੈਠੇ ਨੇ।
ਉਹ ਲੋਕ ਤੇ ਉਹਨਾਂ ਲੋਕਾਂ ਦੇ ਬੁੱਕਲਾਂ ਦੇ ਵਿੱਚ ਜਾ ਕੇ ਬੈਠ ਗਏ ਜਿਹੜੇ ਗੁਰੂ ਨਾਨਕ ਦੇ ਘਰ ਨੂੰ ਮੰਨਦੇ ਨਹੀਂ, ਗੁਰੂ ਨਾਨਕ ਦੇ ਘਰ ਈਰਖਾ, ਗੁਰੂ ਨਾਨਕ ਦੇ ਘਰ ਦੇ ਨਾਲ ਮੱਥਾ ਲਾ ਕੇ ਬੈਠੇ।
ਹੁਣ ਤੇ ਸਿੱਧ ਹੋ ਗਿਆ ਨਾ ਵੀ ਇਹ ਬਰੰਚਾਂ ਇਹਨਾਂ ਦੀਆਂ ਨੇ,
ਹੁਣ ਤੇ ਸਿੱਧ ਹੋ ਗਿਆ ਨਾ ਵੀ ਇਹ ਬ੍ਰਾਂਚਾਂ ਇਹਨਾਂ ਦੀਆਂ ਨੇ,
ਇਹ ਬਰੰਚਾਂ, ਇਹ ਦੁਕਾਨਾਂ ਨੇ ਜਿਹੜੀਆਂ ਜਿੰਨੀਆਂ, ਇਹ ਸਾਰੀਆਂ ਇਹਨਾਂ ਦੀਆਂ ਨੇ ਗੁਰਮੁਖੋ।
ਬ੍ਰਾਂਚਾਂ ਇਹ ਦੁਕਾਨਾਂ ਨੇ ਜਿਹੜੀਆਂ ਜਿੰਨੀਆਂ, ਸਾਰੀਆਂ ਨੇ ਗੁਰਮੁਖੋ।
ਅੱਜ ਸਾਡੇ ਧਰਮ ਦੇ ਵਿੱਚ ਸਿੱਖੀ ਲਿਬਾਸ ਦੇ ਅੰਦਰ ਮੈਂ ਕਹਿ ਰਿਹਾ ਇਹੋ ਜਿਹੇ ਬਹਿਰੂਪੀਏ ਜਿਹੜੇ ਪ੍ਰਵੇਸ਼ ਕਰ ਗਏ ਨਾ, ਇਹਨਾਂ ਨੂੰ ਪਛਾਣਨ ਦੀ ਲੋੜ ਹੈ।
ਅੱਜ ਸਾਡੇ ਧਰਮ ਦੇ ਵਿੱਚ ਸਿੱਖੀ ਲਿਬਾਸ ਦੇ ਅੰਦਰ ਮੈਂ ਕਹਿ ਰਿਹਾ ਇਹੋ ਜਿਹੇ ਬਹਿਰੂਪੀਏ ਜਿਹੜੇ ਪ੍ਰਵੇਸ਼ ਕਰ ਗਏ ਨਾ, ਇਹਨਾਂ ਨੂੰ ਪਛਾਣਨ ਦੀ ਲੋੜ ਹੈ।
ਜੇ ਨਾ ਪਛਾਣਿਆ ਤੇ ਸੱਚ ਜਾਣਿਓ, ਫਿਰ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਨਾ, ਆਉਣ ਵਾਲੀ ਜਿਹੜੀ ਪਨੀਰੀ ਹੈ, ਆਉਣ ਵਾਲੀ ਜਿਹੜੀ ਨੌਜਵਾਨੀ ਹੈ, ਉਹ ਸਾਨੂੰ ਕਦੇ ਮਾਫੀ ਨਹੀਂ ਕਰੇਗੀ,
ਜੇ ਨਾ ਪਛਾਣਿਆ ਤੇ ਸੱਚ ਜਾਣਿਓ, ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਨਾ, ਆਉਣ ਵਾਲੀ ਜਿਹੜੀ ਪਨੀਰੀ ਹੈ, ਆਉਣ ਵਾਲੀ ਜਿਹੜੀ ਨੌਜਵਾਨੀ ਹੈ, ਉਹ ਸਾਨੂੰ ਕਦੇ ਮਾਫ ਹੀ ਨਹੀਂ ਕਰੇਗੀ,
ਕਦੇ ਮਾਫੀ ਨਹੀਂ ਕਰੇਗੀ ਉਹ।
ਕਦੇ ਮਾਫ ਨਹੀਂ ਕਰੇਗੀ।
ਇਹਨਾਂ ਨੂੰ ਪਛਾਣੀਏ ਜਿਨ੍ਹਾਂ 'ਤੇ ਅਸੀਂ ਆਸਾਂ ਲਾਈ ਬੈਠੇ ਹਾਂ, ਜਿਨ੍ਹਾਂ ਨੂੰ ਜਿਨ੍ਹਾਂ ਦੇ ਗਲਾਂ ਦੇ ਵਿੱਚ ਅਸੀਂ ਰੱਬ ਦੀਆਂ ਤਖਤੀਆਂ ਪਾਈਆਂ ਵੀਆਂ ਨੇ, ਜਿਨ੍ਹਾਂ ਨੂੰ ਅਸੀਂ ਰੱਬ ਦੇ ਅਹੁਦੇ ਦਿੱਤੇ ਹੋਏ ਨੇ,
ਇਹਨਾਂ ਨੂੰ ਪਛਾਣੀਏ ਜਿਨ੍ਹਾਂ ਤੇ ਅਸੀਂ ਆਸਾਂ ਲਾਈ ਬੈਠੇ ਹਾਂ, ਜਿਨ੍ਹਾਂ ਨੂੰ ਜਿਨ੍ਹਾਂ ਦੇ ਗਲਾਂ ਦੇ ਵਿੱਚ ਅਸੀਂ ਰੱਬ ਦੀਆਂ ਤਖਤੀਆਂ ਪਾਈਆਂ ਵੀਆਂ ਨੇ, ਜਿਨ੍ਹਾਂ ਨੂੰ ਰੱਬ ਦੇ ਅਹੁਦੇ ਦਿੱਤੇ ਹੋਏ ਨੇ,
ਜਿਨ੍ਹਾਂ ਨੂੰ ਬ੍ਰਹਮ ਗਿਆਨੀਆਂ ਦੇ ਅਹੁਦੇ ਦਿੱਤੇ ਹੋਏ ਨੇ, ਜਿਨ੍ਹਾਂ ਨੂੰ ਅਸੀਂ ਮਹਾਂਪੁਰਖਾਂ ਦੇ ਅਹੁਦੇ ਦਿੱਤੇ ਹੋਏ ਨੇ, ਇਹ ਖੜੇ ਕਿੱਥੇ ਨੇ?
ਜਿਨ੍ਹਾਂ ਨੂੰ ਬ੍ਰਹਮ ਗਿਆਨੀਆਂ ਦੇ ਅਹੁਦੇ ਦਿੱਤੇ ਹੋਏ ਨੇ, ਜਿਨ੍ਹਾਂ ਨੂੰ ਮਹਾਂਪੁਰਖਾਂ ਦੇ ਅਹੁਦੇ ਦਿੱਤੇ ਹੋਏ ਨੇ, ਇਹ ਖੜੇ ਕਿੱਥੇ ਨੇ?
ਇਹਨਾਂ ਦੀ ਸੋਚ ਕੀ ਹੈ?
ਇਹਨਾਂ ਦੀ ਸੋਚ ਕੀ ਹੈ?
ਇਹਨਾਂ ਦੇ ਪਿੱਛੇ ਹੈ ਕੌਣ ਹੈ?
ਇਹਨਾਂ ਦੇ ਪਿੱਛੇ ਹੈ ਕੌਣ ਹੈ?
ਕੋਈ ਨਹੀਂ ਐਡੇ ਐਡੇ ਡੇਰੇ ਬਣਦੇ, ਕੋਈ ਨਹੀਂ ਐਡੀਆਂ ਐਡੀਆਂ ਮਹਿੰਗੀਆਂ ਗੱਡੀਆਂ
ਕੋਈ ਨਹੀਂ ਡੇਰੇ ਬਣਦੇ, ਕੋਈ ਨਹੀਂ ਮਹਿੰਗੀਆਂ ਗੱਡੀਆਂ
ਗੁਰਮੁਖ ਪਿਆਰਿਓ ਆਉਂਦੀਆਂ।
ਪਿਆਰਿਆਂ ਆਉਂਦੀਆਂ, ਜੇ ਇਹਨਾਂ ਨੂੰ ਫੰਡ ਆਉਂਦਾ ਨਾ ਤਾਂ ਐਡੀਆਂ ਬਿਲਡਿੰਗਾਂ ਬਣਦੀਆਂ।
ਜੇ ਇਹਨਾਂ ਨੂੰ ਫੰਡ ਆਉਂਦਾ ਨਾ ਤਾਂ ਐਡੀਆਂ ਐਡੀਆਂ ਬਿਲਡਿੰਗਾਂ ਬਣਦੀਆਂ ਨੇ। ਸਮਝੋ ਬੇਨਤੀ ਨੂੰ ਗੁਰਮੁਖ ਪਿਆਰਿਓ, ਜੇ ਕਿਉਂਕਿ ਕਿਸੇ ਨੇ ਕਿਹਾ ਨਾ, ਕਹਿੰਦੇ ਨਾ ਤੀਰਾਂ ਤੋਂ ਨਾ ਤਲਵਾਰਾਂ ਤੋਂ ਡਰ ਲੱਗਦਾ ਇਹੋ ਜਿਹੇ ਗਦਾਰਾਂ ਤੋਂ, ਇਹੋ ਜਿਹੇ ਲੋਕਾਂ ਤੋਂ ਡਰ ਲੱਗਦਾ,
ਸਮਝੋ ਬੇਨਤੀ ਨੂੰ ਗੁਰਮੁਖ ਪਿਆਰਿਓ, ਜੇ ਕਿਉਂਕਿ ਕਿਸੇ ਨੇ ਕਿਹਾ ਨਾ, ਕਹਿੰਦੇ ਨਾ ਤੀਰਾਂ ਤੋਂ ਨਾ ਤਲਵਾਰਾਂ ਤੋਂ ਡਰ ਲੱਗਦਾ, ਇਹੋ ਜਿਹੇ ਗਦਾਰਾਂ ਤੋਂ, ਇਹੋ ਜਿਹੇ ਲੋਕਾਂ ਤੋਂ ਡਰ ਲੱਗਦਾ,
ਨਾ ਕਿਸੇ ਤੀਰ ਤੋਂ ਨਾ ਤਲਵਾਰ ਤੋਂ।
ਨਾ ਕਿਸੇ ਤੀਰ ਤੋਂ ਨਾ ਤਲਵਾਰ ਤੋਂ।
ਦਰਖਤ ਰੋਪਿਆ ਕਹਾੜੇ ਵਿੱਚ ਮੇਖ ਦਸਤਾ ਟੱਕ ਜੜ੍ਹਾਂ ਨੂੰ ਲਾਇਆ, ਆਪਣੇ ਨੇ ਆਪਣੇ ਹੀ ਮਾਰਦਾ ਹੁੰਦਾ ਨਾ।
ਦਰਖਤ ਰੋਪਿਆ ਕਹਾੜੇ ਵਿੱਚ ਮੇਖ ਦਾ ਟੱਕ ਜੜ੍ਹਾਂ ਨੂੰ ਲਾਇਆ, ਆਪਣੇ ਨੇ ਆਪਣੇ ਮਾਰਦਾ ਹੁੰਦਾ ਨਾ।
ਮੁਰਦਾ ਰੋਪਿਆ ਦੇਖ ਦਗੇ ਦੀ ਦੁਨੀਆ ਲਾਂਬੂ ਚਿਖਾ ਨੂੰ ਲਾਇਆ, ਆਪਣੇ ਨੇ।
ਮੁਰਦਾ ਰੋਪਿਆ ਦੇਖ ਦਗੇ ਦੀ ਦੁਨੀਆ ਲਾਂਬੂ ਚਿਖਾ ਨੂੰ ਲਾਇਆ, ਆਪਣੇ ਨੇ ਬੁਲਬੁਲ ਮਾਲਣ ਹੱਥ ਦੇਖ ਸੋਈ, ਫੁੱਲਾਂ ਵਿੱਚ ਪਾਇਆ, ਆਪਣੇ ਨੇ।
ਬੁਲਬੁਲ ਰੋਪੀ ਮਾਲਣ ਹੱਥ ਦੇਖ ਸੋਈ, ਸੇਕ ਫੁੱਲਾਂ ਵਿੱਚ ਪਾਇਆ, ਆਪਣੇ ਨੇ। ਇੱਥੇ ਬਸ ਨਹੀਂ ਹੈ।
ਇੱਥੇ ਬਸ ਨਹੀਂ ਹੈ।
ਕਲਗੀ ਧਰ ਦੇ ਜਿਗਰਦਿਆਂ ਨੂੰ ਨੀਹਾਂ ਵਿੱਚ ਚਣਾਇਆ, ਆਪਣੇ ਨੇ।
ਕਲਗੀਧਰ ਦੇ ਜਿਗਰਦਿਆਂ ਨੂੰ ਨੀਹਾਂ ਵਿੱਚ ਚਿਣਾਇਆ, ਆਪਣੇ ਮਾਰਦੇ ਹੁੰਦੇ ਨੇ ਇਹੋ ਜਿਹੇ ਗਦਾਰ
ਆਪਣੇ ਹੀ ਮਾਰਦੇ ਹੁੰਦੇ ਨੇ ਇਹੋ ਜਿਹੇ ਗਦਾਰ, ਜਿਹੜੇ ਗੁਰੂ ਨਾਨਕ ਦੇ ਘਰ ਦੀ ਸਿੱਖੀ, ਗੁਰੂ ਨਾਨਕ ਦੇ ਘਰ ਦੀ ਗੱਲ ਕਰਨ ਵਾਲੇ ਜਦੋਂ ਹੋਰਾਂ ਦੀਆਂ ਬੁੱਕਲਾਂ ਦੇ ਵਿੱਚ ਜਾ ਕੇ ਅਸ਼ੀਰਵਾਦ ਲੈਂਦੇ ਨੇ।
ਜਿਹੜੇ ਗੁਰੂ ਨਾਨਕ ਦੇ ਘਰ ਦੀ ਸਿੱਖੀ, ਗੁਰੂ ਨਾਨਕ ਦੇ ਘਰ ਦੀ ਗੱਲ ਕਰਨ ਵਾਲੇ ਜਦੋਂ ਹੋਰ ਬੁੱਕਲਾਂ ਦੇ ਵਿੱਚ ਜਾ ਕੇ ਆਸ਼ੀਰਵਾਦ ਲੈਂਦੇ ਨੇ।
ਚੰਦੂ ਕੌਣ ਸੀਗਾ?
ਚੰਦੂ ਕੌਣ ਸੀਗਾ?
ਸਾਡਾ ਹੀ ਸੀ।
ਸਾਡਾ ਹੀ ਸੀ।
ਗੰਗੂ ਕੌਣ ਸੀਗਾ?
ਗੰਗੂ ਕੌਣ ਸੀਗਾ?
ਸਾਡੇ ਹੀ ਸਹੀ।
ਸਾਡੇ ਹੀ ਸਹੀ।
ਗੁਰਮੁਖੋ, ਇੱਥੇ ਵਸ ਨਹੀਂ।
ਗੁਰਮੁਖੋ, ਇੱਥੇ ਵਸ ਨਹੀਂ।
ਪੈਂਦੇ ਖਾਂ ਕੌਣ ਸੀ?
ਪੈਂਦੇ ਖਾਂ ਕੌਣ ਸੀ?
ਉਹ ਵੀ ਬਗਾਨਾ ਨਹੀਂ ਸੀ, ਉਹ ਵੀ ਸਾਡਾ ਹੀ ਸੀ।
ਉਹ ਵੀ ਬਗਾਨਾ ਨਹੀਂ ਸੀ, ਸਾਡਾ ਹੀ ਸੀ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਪਾਲਿਆ ਪਲੋਸਿਆ, ਵੱਡਾ ਕੀਤਾ, ਯੁੱਧ ਵਿੱਦਿਆ ਸ਼ਸਤਰ ਵਿੱਦਿਆ ਸਿਖਾਈ, ਆਖਰਕਾਰ ਪਠਾਣ ਦਾ ਪਠਾਣ ਰਿਹਾ।
ਗੋਬਿੰਦ ਮਹਾਰਾਜ ਜੀ ਨੇ ਪਾਲਿਆ ਪਲੋਸਿਆ, ਵੱਡਾ ਕੀਤਾ, ਯੁੱਧ ਵਿੱਦਿਆ ਸ਼ਸਤਰ ਵਿੱਦਿਆ ਸਿਖਾਈ, ਆਖਰਕਾਰ ਪਠਾਣ ਦਾ ਪਠਾਣ ਰਿਹਾ।
ਸੱਚੀ ਗੁਰੂ ਹਰਗੋਬਿੰਦ ਮਹਾਰਾਜ ਦੇ ਉਲਟ ਹੋ ਗਿਆ ਉਹ ਬੰਦਾ।
ਸੱਚੀ ਗੁਰੂ ਗੋਬਿੰਦ ਮਹਾਰਾਜ ਦੇ ਉਲਟ ਹੋ ਗਿਆ ਉਹ ਬੰਦਾ।
ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਮਸੰਦ ਫੂਕੇ ਸੀ ਨਾ, ਮਸੰਦ ਤੱਤੇ ਤੇਲ ਦੇ ਕੜਾਹਿਆਂ ਵਿੱਚ ਦੀ ਕੱਢੇ ਸੀ, ਤੇ ਜਿਹੜੇ ਕੁਝ ਬਚ ਗਏ ਸਨ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਅੱਗੇ ਬੇਨਤੀ ਕੀਤੀ ਸਿੱਖਾਂ ਨੇ ਵੀ ਸਤਿਗੁਰੂ ਇਹਨਾਂ ਦਾ ਕੀ ਕਰੀਏ?
ਧੰਨ ਮੇਰੇ ਗੁਰੂ ਮਹਾਰਾਜ ਨੇ ਜਦੋਂ ਮਸੰਦ ਫੂਕੇ ਸੀ ਨਾ, ਮਸੰਦ ਤੱਤੇ ਤੇਲ ਦੇ ਕੜਾਹਿਆਂ ਵਿੱਚ ਕੱਢੇ ਸੀ, ਤੇ ਜਿਹੜੇ ਕੁਝ ਬਚ ਗਏ ਸਨ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਅੱਗੇ ਬੇਨਤੀ ਕੀਤੀ ਸਿੱਖਾਂ ਨੇ ਵੀ ਸਤਿਗੁਰੂ ਇਹਨਾਂ ਦਾ ਕੀ ਕਰੀਏ?
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਭਾਈ ਇਹਨਾਂ ਦਾ ਕਰਨਾ ਕੀ ਹੈ?
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਭਾਈ ਕਰਨਾ ਕੀ ਹੈ?
ਇਹ ਦੁਬਾਰਾ ਜਨਮ ਲੈਣਗੇ।
ਇਹ ਦੁਬਾਰਾ ਜਨਮ ਲੈਣਗੇ।
ਕਹਿੰਦੇ ਹੈ?
ਕਹਿੰਦੇ ਹੈ?
ਕਹਿੰਦੇ ਹਾਂ, ਇਹ ਦੁਬਾਰਾ ਜਨਮ ਲੈਣਗੇ,
ਕਹਿੰਦੇ ਹਾਂ, ਦੁਬਾਰਾ ਜਨਮ ਲੈਣਗੇ,
ਇਹ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲੈਣਗੇ, ਸਿੱਖੀ ਨੂੰ ਬਦਨਾਮ ਕਰਨਗੇ,
ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲੈਣਗੇ, ਬਦਨਾਮ ਕਰਨਗੇ,
ਮੇਰੀ ਪੱਗ ਨੂੰ ਇਹ ਮਿੱਟੀ ਦੇ ਵਿੱਚ ਰੋਲਣਗੇ।
ਮੇਰੀ ਪੱਗ ਨੂੰ ਇਹ ਮਿੱਟੀ ਦੇ ਵਿੱਚ ਰੋਲਣਗੇ।
ਤੇ ਅੱਜ ਉਹਨਾਂ ਲੋਕਾਂ ਨੂੰ ਪਛਾਣਨ ਦੀ ਲੋੜ ਹੈ ਗੁਰਮੁਖੋ, ਜਿਹੜੇ ਹੈਗੇ ਸਿੱਖ ਨੇ, ਪਰ ਸੱਚੀ ਗੁਰੂ ਦੀ ਦਸਤਾਰ, ਗੁਰੂ ਦੀ ਪੱਗ ਨੂੰ ਥਾਂ ਥਾਂ ਧਰਦੇ ਫਿਰਦੇ ਨੇ।
ਤੇ ਅੱਜ ਉਹਨਾਂ ਲੋਕਾਂ ਨੂੰ ਪਛਾਣਨ ਦੀ ਲੋੜ ਹੈ ਗੁਰਮੁਖੋ, ਜਿਹੜੇ ਹੈਗੇ ਸਿੱਖ ਨੇ, ਪਰ ਸੱਚੀ ਗੁਰੂ ਦੀ ਦਸਤਾਰ, ਗੁਰੂ ਦੀ ਪੱਗ ਥਾਂ ਥਾਂ ਧਰਦੇ ਫਿਰਦੇ।
ਇਹ ਜਿਹੜੀ ਪੱਗ ਆ ਨਾ, ਇਹ ਜਿਹੜੀ ਦਸਤਾਰ ਹੈ ਸਾਡੇ ਸਿਰ ਤੇ, ਇਹ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਦੀ ਹੈ, ਜਿਹੜੀ ਅਸੀਂ ਇਹਨਾਂ ਲੋਕਾਂ ਦੇ ਪੈਰਾਂ ਦੇ ਵਿੱਚ ਧਰਦੇ ਫਿਰਦੇ ਹਾਂ, ਥਾਂ ਥਾਂ ਮੱਥੇ ਟੇਕਦੇ ਫਿਰਦੇ ਹਾਂ, ਥਾਂ ਥਾਂ ਝੁਕਦੇ ਫਿਰਦੇ ਹਾਂ।
ਇਹ ਜਿਹੜੀ ਪੱਗ ਆ ਨਾ, ਇਹ ਜਿਹੜੀ ਦਸਤਾਰ ਹੈ ਸਾਡੇ ਤੇ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਦੀ ਹੈ, ਜਿਹੜੀ ਅਸੀਂ ਇਹਨਾਂ ਲੋਕਾਂ ਦੇ ਪੈਰਾਂ ਦੇ ਵਿੱਚ ਧਰਦੇ ਫਿਰਦੇ, ਥਾਂ ਥਾਂ ਮੱਥੇ ਟੇਕਦੇ ਫਿਰਦੇ, ਥਾਂ ਥਾਂ ਝੁਕਦੇ ਫਿਰਦੇ ਆ।
ਤੇ ਉਦੋਂ ਸੱਚੀ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੋਚਦੇ ਹੋ ਜ਼ਰੂਰ ਹੋਣਗੇ ਵੀ ਇਹਨਾਂ ਖਾਤਰ ਮੈਂ ਪਰਿਵਾਰ ਵਾਰ ਦਿੱਤਾ, ਇਹਨਾਂ ਖਾਤਰ ਮੈਂ ਸਭ ਕੁਛ ਛੱਡ ਦਿੱਤਾ, ਪਰ ਇਹਨਾਂ ਨੇ ਮੇਰਾ ਕੌਡੀ ਭਰ ਸੱਚੀ ਮੁੱਲ ਨਹੀਂ ਪਾਇਆ, ਮੁੱਲ ਪਾਇਆ ਵੀ ਨਹੀਂ ਅਸੀਂ,
ਤੇ ਉਦੋਂ ਸੱਚੀ ਮੇਰੇ ਗੁਰੂ ਗੋਬਿੰਦ ਸਿੰਘ ਸੋਚ ਜ਼ਰੂਰ ਹੋਣਗੇ ਵੀ ਇਹਨਾਂ ਖਾਤਰ ਮੈਂ ਪਰਿਵਾਰ ਵਾਰ ਦਿੱਤਾ, ਇਹਨਾਂ ਖਾਤਰ ਮੈਂ ਸਭ ਕੁਛ ਛੱਡ ਦਿੱਤਾ, ਪਰ ਇਹਨਾਂ ਨੇ ਮੇਰਾ ਕੌਡੀ ਭਰ ਮੁੱਲ ਨਹੀਂ ਪਾਇਆ, ਪਾਇਆ ਵੀ ਨਹੀਂ ਅਸੀਂ,
ਪਾਇਆ ਨਹੀਂ ਅਸੀਂ।
ਪਾਇਆ ਨਹੀਂ।
ਲੱਖ ਲਾਹਨਤ ਗੁਰਮੁਖ ਪਿਆਰੇ ਇਹੋ ਜਿਹਿਆਂ ਤੇ ਕਿ ਜਿਨ੍ਹਾਂ ਨੇ ਸਿੱਖੀ ਦੇ ਲਿਬਾਸ ਦੇ ਵਿੱਚ, ਸਿੱਖੀ ਦੇ ਪਹਿਰਾਵੇ ਦੇ ਵਿੱਚ ਰਹਿ ਕੇ ਵੀ ਗੁਰੂ ਨਾਨਕ ਦੇ ਘਰ ਨੂੰ ਨੀਵਾਂ ਝੁਕਾਉਣ ਤੇ ਔਰ ਸਿੱਖੀ ਨੂੰ ਮਿੱਟੀ ਦੇ ਵਿੱਚ ਰੋਲਣ ਤੇ ਲੱਗੇ ਹੋਏ ਨੇ।
ਲਾਹਨਤ ਗੁਰਮੁਖ ਪਿਆਰੇ ਹੋ ਜਾਂਦੇ ਕਿ ਜਿਨ੍ਹਾਂ ਨੇ ਸਿੱਖੀ ਦੇ ਲਿਬਾਸ ਦੇ ਵਿੱਚ, ਸਿੱਖੀ ਦੇ ਪਹਿਰਾਵੇ ਦੇ ਵਿੱਚ ਰਹਿ ਕੇ ਵੀ ਗੁਰੂ ਨਾਨਕ ਦੇ ਘਰ ਨੂੰ ਨੀਵਾਂ ਝੁਕਾਉਣ ਤੇ ਔਰ ਮਿੱਟੀ ਦੇ ਵਿੱਚ ਰੋਲਣ ਤੇ ਲੱਗੇ।